ਕੈਂਡੀਡੇਟ ਬਹੁਤ ਆ ਖੜੇ, ਪੇਸ਼ ਸਿਰਫ ਹੰਸਰਾਜ ਹੰਸ ਦੇ ਪਏ ਹੋਏ ਆ ਗਰੀਬ ਦੇ। ਬੀਜੇਪੀ ਹੀ ਫਿਊਚਰ ਆ ਪੰਜਾਬ ਦਾ। ਸਾਰਿਆਂ ਨੂੰ ਤੁਸੀਂ ਵੇਖ ਲਿਆ, ਨਹੀਂ ਵੇਖਿਆ ਤਾਂ ਹੁਣ ਦੇਖ ਲਓ। ਤੇ ਜੇ ਹਾਲਤ ਇਸ ਤੋਂ ਵੀ ਬਦਤਰ ਕਰਨੀ ਤਾਂ ਫਿਰ ਹੋਰ ਤੇ ਯਕੀਨ ਕਰ ਲਓ, ਨਹੀਂ ਤਾਂ ਮੋਦੀ ਸਾਹਿਬ ਤੇ ਯਕੀਨ ਕਰਕੇ ਬੀਜੇਪੀ ਨੂੰ ਵੋਟਾਂ ਪਾ ਦਿਓ, ਧੰਨ ਧੰਨ ਹੋ ਜਾਓ, ਚੱਕ ਦਊ ਸਲਾਬੇ ਮੋਦੀ। ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਜਾਂ ਮੈਂ ਰੋ ਸਕਦਾ, ਨੱਸਣ ਵਾਲਾ ਤਾਂ ਮੈਂ ਹੈ ਨਹੀਂ ਗਾ। ਜੋੜ ਕੇ ਨਿਮਰਤਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਫਿਰ ਗੱਲ ਇਹ ਆ ਜੀ ਕਿ ਕੈਂਡੀਡੇਟ ਬਹੁਤ ਆ ਖੜੇ, ਪੇਸ਼ ਸਿਰਫ ਹੰਸਰਾਜ ਹੰਸ ਦੇ ਪਏ ਹੋਏ ਆ ਗਰੀਬ ਦੇ। ਮੈਂ ਜਿੱਥੇ ਜਾਣਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਆ। ਕੋਈ ਕੁਐਸਚਨ ਆਨਸਰ ਕਹਿੰਦੇ ਸੀ, ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ। ਜਦੋਂ ਮੈਂ ਅਜੇ ਸ਼ੁਰੂ ਹੀ ਕਰਦਾ, ਪੈਂਤੀ ਚਾਲੀ ਬੰਦੇ ਸ਼ੁਰੂ ਹੋ ਜਾਂਦੇ ਆ, ਮੇਰੀ ਆਵਾਜ਼ ਦੱਬ ਲਈ ਜਾਂਦੀ ਆ, ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ। ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ। ਅੱਜ ਜਿੰਨੀਆਂ ਰੁਕਾਵਟਾਂ ਪਾਈਆਂ ਜੀ, ਮੈਂ ਪਿੰਡਾਂ 'ਚ ਜਾਣਾ ਚਾਹੁੰਦਾ, ਮੈਂ ਘਰ ਘਰ ਜਾਣਾ ਚਾਹੁੰਦਾ, ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ, ਸ- ਕਿਸਾਨਾਂ ਦੇ ਵੀ, ਮਜ਼ਦੂਰਾਂ ਦੇ ਵੀ, ਇੰਡਸਟਰੀਲਿਸਟਾਂ ਦੇ ਵੀ, ਪਿੰਡਾਂ 'ਚ ਖਾਸ ਤੌਰ 'ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ। ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ, ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ। ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ, ਅੱਜ ਉਹਨਾਂ ਦਾ ਬੜੇ ਥੈਂਕਫੁਲ ਆ, ਐਸ ਐਸ ਪੀ ਫਰੀਦਕੋਟ ਦੇ, ਹਾਂ, ਇਹਨਾਂ ਦੀ ਗੱਲ ਹੋਈ ਆ, ਕੱਕੜ ਸਾਹਿਬ ਬੈਠੇ, ਇਹਨਾਂ ਦੀ ਗੱਲ ਹੋਈ, ਉਹਨਾਂ ਦੀ ਮਿਹਰਬਾਨੀ ਹੈ, ਉਹਨਾਂ ਨੇ ਸਾਨੂੰ ਪਿੰਡ 'ਚ ਐਂਟਰ ਹੋਣ ਦੇ ਦਿੱਤਾ।
ਹਾਂਜੀ, ਮੇਰੀ ਗੱਲ ਹੋ ਗਈ। ਮੇਰੀ ਗੱਲ ਹੋ ਗਈ ਐਸਐਸਪੀ।
ਸਾਡੀ ਖੁਆਇਸ਼ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ। ਦੇਖੋ, ਐਮ ਪੀ ਬੜੇ ਪਹਿਲਾਂ ਵੀ ਬਣੇ, ਹੁਣ ਵੀ ਬਣ ਜਾਏਗਾ, ਜਿਹਦੀ ਕਿਸਮਤ 'ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ, ਜੇ ਕਿਸਮਤ 'ਚ ਨਾ ਹੋਇਆ ਨਹੀਂ ਮਿਲਣੀ। ਆਪਾਂ ਦੋ ਤਿੰਨ ਬਰਾਦਰੀਆਂ, ਭਰਾਵਾਂ ਭੈਣਾਂ 'ਚ, ਧਰਮਾਂ ਦੇ ਆਪਾਂ ਪਾੜਾ ਨਾ ਪਾਈਏ। ਇਹ ਨੌ ਮਾਸ ਦਾ ਰਿਸ਼ਤਾ ਆ ਕਿਸਾਨ ਤੇ ਮਜ਼ਦੂਰ ਦਾ, ਆਪਾਂ ਪਾੜਾ ਨਹੀਂ ਪਾਉਣਾ। ਇਸ ਕਰਕੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਿ ਜਿੰਨਾ ਮਰਜ਼ੀ ਉਹ ਕੱਬਾ ਬੋਲਣ, ਦੇਖੋ ਨਾ ਮੈਂ ਵੀ ਬਰਦਾਸ਼ਤ ਕਰਦਾ, ਤੁਸੀਂ ਵੀ ਬਰਦਾਸ਼ਤ ਕਰੋ, ਲੇਕਿਨ ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਂਸਲ ਨਹੀਂ ਅੱਜ ਤੋਂ ਬਾਅਦ। ਇਹ ਮੈਨੂੰ ਮੈਂ ਆਪਣੇ ਆਪ ਨਾਲ ਵਾਅਦਾ ਕਰਦਾ ਕਿ ਮੈਂ ਹਰ ਪਿੰਡ 'ਚ ਜਾਊਂਗਾ, ਕੈਂਸਲ ਨਹੀਂ ਹੋਣ ਦਿੰਦੇ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ।
ਸਰ, ਵੇਖਿਆ ਤਾਂ ਬੜੀ ਤੁਹਾਡੇ ਬਾਰੇ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ।
ਬਹੁਤ ਮੈਨੂੰ ਇਕੱਲੇ ਨੂੰ ਹੀ, ਮੇਰੇ ਇਕੱਲੇ ਬਾਰੇ ਭੱਦੀ ਸ਼ਬਦਾਵਲੀ, ਮੈਂ ਤੁਹਾਨੂੰ ਦੱਸਿਆ ਨਾ, ਗਰੀਬ ਨੂੰ ਤਾਂ ਦਬਾ ਕੇ ਰੱਖਣਾ ਚਾਹੁੰਦਾ ਹਰ ਜ਼ਮਾਨਾ ਬੰਦਾ। ਕਹਿੰਦਾ ਬਸ ਸਾਡਾ ਵੱਸ ਨਹੀਂ ਜੋ ਚੱਲਦਾ, ਬਸ ਸਾਡਾ ਵੱਸ ਨਹੀਂ ਉਹ ਚੱਲਦਾ, ਕੀ ਇਹ ਅਸਾਂ ਦਾ ਜੀਣਾ, ਲਿੱਸੇ ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਹੱਸ ਜਾਣਾ ਜਾਂ ਰੋਣਾ, ਨੱਸ ਜਾਣਾ ਜਾਂ ਰੋਣਾ, ਸ਼ੇਰ ਹੀ ਭੁੱਲਣੇ ਸ਼ੁਰੂ ਹੋ ਗਏ। ਬਸ ਸਾਡਾ ਵੱਸ ਨਹੀਂ ਚੱਲਦਾ, ਕੀ ਇਹ ਅਸਾਂ ਦਾ ਹੋਣਾ, ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਜਾਂ ਮੈਂ ਰੋ ਸਕਦਾ, ਨੱਸਣ ਵਾਲਾ ਤਾਂ ਮੈਂ ਹੈ ਨਹੀਂ ਗਾ। ਮੈਂ ਉਹਨਾਂ ਦੀ ਆਲ ਔਲਾਦ ਹਾਂ ਬਾਬੇ ਜੀਵਨ ਸੌ ਦੀ, ਜਿਨ੍ਹਾਂ ਨੇ ਰੋਣਾ ਤਾਂ ਮੈਂ ਵੈਸੇ ਹੀ ਮੇਰੇ ਆਸ਼ਿਕਾਂ ਦਾ ਗਹਿਣਾ ਹੁੰਦਾ, ਅੱਖਾਂ 'ਚੋਂ ਆਂਸੂ। ਅੱਧੀ ਰਾਤ ਜਾਂ ਲੋਕ ਆਰਾਮ ਕਰਦੇ, ਆਸ਼ਿਕ ਉੱਠ ਕੇ ਕਾਰ ਕਮਾਉਂਦੇ ਜੀ। ਖੂਹੇ ਨੈਣਾਂ ਦੇ ਗੇੜ ਇਸ਼ਨਾਨ ਕਰਦੇ, ਰੂਹਾਂ ਸੱਚੀਆਂ ਦੇ ਦਰਸ਼ਨ ਪਾਉਂਦੇ। ਘਬਰਾਉਣ ਵਾਲਾ ਹੈ ਨਹੀਂ ਮੈਂ, ਖੌਫ ਵਾਲਾ ਹੈ ਨਹੀਂ ਗਾ। ਪੰਜਾਬ 'ਚ ਬੜੀਆਂ ਔਲੀਆਂ ਆਈਆਂ, ਮੈਂ ਪੰਜਾਬ 'ਚ ਹੀ ਰਿਹਾ, ਹੁਣ ਵੀ ਇੱਥੇ ਪਿੰਡਾਂ 'ਚ ਹੀ ਰਹਿਣਾ। ਜੋ ਹਰ ਪਿੰਡ ਵਿੱਚ ਪ੍ਰੋਗਰਾਮ ਕਰਨਾ, ਹੱਥ ਜੋੜ ਕੇ ਕਰਨਾ। ਕਿਸਾਨ ਜਥੇਬੰਦੀਆਂ ਦੇ ਸਿਰ 'ਤੇ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਇਕੱਲੇ ਨੂੰ ਹੀ ਰੋਕ ਰਹੇ ਤੁਸੀਂ, ਮੈਨੂੰ ਇਕੱਲੇ ਨੂੰ ਹੀ ਗਾਲਾਂ ਕੱਢ ਰਹੇ, ਮੈਨੂੰ ਇਕੱਲੇ ਨੂੰ ਹੀ ਟਾਰਗੇਟ ਤੁਸੀਂ ਬਣਾਇਆ। ਇੰਨੇ ਪੰਜਾਬ ਵਿੱਚ ਕੈਂਡੀਡੇਟ ਖੜ੍ਹੇ ਆ। ਇੱਕ ਮੰਤਰੀ ਜੀ ਨੂੰ ਕੱਲ੍ਹ ਸਵਾਲ ਕਰ ਰਹੇ ਸੀ, ਉਹਨਾਂ ਨੂੰ ਮੰਤਰੀ ਸਾਹਿਬ ਮੰਤਰੀ ਸਾਹਿਬ ਇੱਦਾਂ ਕਰ ਰਹੇ ਸੀ ਸਾਰੇ। ਉਦੋਂ ਤੁਸੀਂ ਕਿੱਥੇ ਜਾਂਦੇ ਆ? ਮੰਤਰੀ ਸਾਹਿਬ ਨੂੰ ਮੈਂ ਕੱਲ੍ਹ ਜਾਣ ਕੇ ਟੀ ਵੀ ਲਾਇਆ, ਮੈਂ ਕਿਹਾ ਇਹ ਦੇਖੀਏ ਇਸ ਬੰਦੇ ਨਾਲ ਕਿਹੋ ਜਿਹੀ ਡੀਲ ਕਰਦੇ ਆ। ਉਹਨੂੰ ਮੰਤਰੀ ਸਾਹਿਬ ਕਹਿ ਰਹੇ ਸੀ। ਮੈਨੂੰ ਗਰੀਬ ਨੂੰ ਹਰ ਬੰਦਾ ਦਬਾ ਰਿਹਾ, ਖਾਸ ਤੌਰ 'ਤੇ ਇਹ ਜਿਹੜੇ ਇਸ ਬਿਰਤੀ ਦੇ ਬੰਦੇ ਆ। ਆਪੇ ਆਪੇ ਗਾਉਂਦੇ ਮਗਦਾ ਰਹੀ ਉਹ ਸੂਰਜਾ ਕਮੀਆਂ ਦੇ ਵਿਹੜੇ। ਜੇ ਹੁਣ ਮਗਣ ਲੱਗਾ ਤਾਂ ਮਗਣ ਦਿਓ, ਜਾਂ ਗਾਉਂਦੇ ਹੀ ਆ ਇਕੱਲੇ।
ਹੰਸ ਜੀ, ਅੱਜ ਜਿਹੜੇ ਲੋਕ ਤੁਹਾਨੂੰ ਰੋਕ ਰਹੇ ਸੀ, ਕੁਝ ਔਰਤਾਂ ਤੇ ਬੱਚਿਆਂ ਨੂੰ ਵੀ ਪੁਲਿਸ ਨੇ ਅਹ, ਧੱਕੇ ਵੀ ਮਾਰੇ ਤੇ ਉਹਨਾਂ ਨੂੰ ਅਰੈਸਟ ਜਿਹੜਾ ਹੈਗਾ ਖਿੱਚ ਧੂਹ ਵੀ ਹੋਈ ਹੈ, ਉਸ ਚੀਜ਼ ਨੂੰ ਕੀ ਦੇਖਦੇ ਹੋ?
ਨਹੀਂ, ਇੱਕ ਲੋੜ ਹੀ ਨਹੀਂ ਖਾਣ ਦੀ ਧੱਕੇ। ਆਪਣੇ ਘਰੋਂ ਘਰੀ ਬੈਠੋ, ਮਜ਼ੇ ਨਾਲ ਬੈਠੋ। ਉਹਨਾਂ ਨੂੰ ਕੋ ਵੋਟਰਾਂ ਕੋਲ ਜਾਣ, ਉਹ ਵੀ ਅਸੀਂ ਵੀ ਜਾਂਦੇ ਹਾਂ। ਗੱਲ ਇੱਥੇ ਨਿਬੇੜਦੇ, ਉਹ ਵੋਟਰਾਂ ਨੂੰ ਮਨਾ ਕਰਨ ਵੀ ਤੁਸੀਂ ਹੰਸ ਨੂੰ ਵੋਟਾਂ ਨਾ ਪਾਇਓ, ਅਸੀਂ ਕਵਾਂਗੇ ਪਾਇਓ।
ਬੀਜੇਪੀ ਨੂੰ ਕਿੱਦਾਂ ਬੀਜੇਪੀ ਨੂੰ ਕਿੱਦਾਂ ਰਿਸਪੌਂਸ ਮਿਲ ਰਿਹਾ ਹੁਣ ਪਿੰਡਾਂ ਵਿੱਚ ਤੁਸੀਂ ਵਿਚਰ ਰਹੇ ਹੋ ਲੋਕ?
ਬੀਜੇਪੀ ਹੀ ਫਿਊਚਰ ਆ ਪੰਜਾਬ ਦਾ। ਸਾਰਿਆਂ ਨੂੰ ਤੁਸੀਂ ਵੇਖ ਲਿਆ, ਨਹੀਂ ਵੇਖਿਆ ਤਾਂ ਹੁਣ ਦੇਖ ਲਓ। ਫਿਰ ਫਿਰ ਇੰਨਾ ਨਿਘਾਰ 'ਤੇ ਆ ਗਿਆ ਪੰਜਾਬ, ਜਿਹੜਾ ਨੰਬਰ ਵਨ ਸੂਬਾ ਸੀ। ਅਤੇ ਜੇ ਹਾਲਤ ਇਸ ਤੋਂ ਵੀ ਬਦਤਰ ਕਰਨੀ ਤਾਂ ਫਿਰ ਹੋਰ 'ਤੇ ਯਕੀਨ ਕਰ ਲਓ, ਨਹੀਂ ਤਾਂ ਮੋਦੀ ਸਾਹਿਬ 'ਤੇ ਯਕੀਨ ਕਰਕੇ ਬੀਜੇਪੀ ਨੂੰ ਵੋਟਾਂ ਪਾ ਦਿਓ, ਧੰਨ ਧੰਨ ਹੋ ਜਾਊ, ਚੱਕ ਦਊ ਸਲਾਬੇ ਮੋਦੀ।
ਹੰਸਰਾਜ ਦਾ ਵਿਰੋਧ ਕੀਤਾ ਗਿਆ ਸੀ, ਕੀ ਕਹਿਣਾ? ਅਹ ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਹੰਸਰਾਜ ਦਾ ਜਿਹੜਾ ਵਿਰੋਧ ਦਾ ਪ੍ਰੋਗਰਾਮ ਆ, ਉਸੇ ਤਰ੍ਹਾਂ ਦਾ ਪਿੰਡ ਰਾਈਆਂ ਵਾਲਾ ਵਿਖੇ ਜਿਹੜਾ ਹੰਸਰਾਜ ਨੇ ਪ੍ਰੋਗਰਾਮ ਰੱਖਿਆ ਸੀ ਕਿਸੇ ਦੇ ਘਰੇ, ਉਹਦੇ ਵਾਸਤੇ ਜਿਹੜਾ ਉਹਦੇ ਵਿਰੋਧ ਵਾਸਤੇ ਕ- ਇਕੱਤਰ ਹੋਏ ਸੀ। ਇੱਥੇ ਸੂਏ ਦੇ ਪੁਲ ਤੇ ਪਹਿਲਾਂ ਉਹਦਾ ਵਿਰੋਧ ਕੀਤਾ ਗਿਆ, ਹੁਣ ਉੱਥੇ ਮੁਲਾਜ਼ਮਾਂ ਵੱਲੋਂ ਵੀ ਧੱਕਾ ਕੀਤਾ ਗਿਆ। ਇੱਥੇ ਹੁਣ ਆਏ ਆ ਤਾਂ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਦੇ ਵਿੱਚ ਉਹ ਅੜਿੱਕਾ ਬਣਦੇ ਰਹੇ ਆ ਤੇ ਕੁਝ ਬੰਦੇ ਉਹਨਾਂ ਨੇ ਜਿਹੜੇ ਪਹਿਲਾਂ ਅਹ, ਸਿੱਧੂਪੁਰ ਜਥੇਬੰਦੀ ਦੇ ਸੀਗੇ, ਉਹ ਬੰਦਿਆਂ ਨੂੰ ਅਰੈਸਟ ਕੀਤਾ ਸੀ। ਉਹਨਾਂ ਵਿੱਚੋਂ ਕੁਝ ਬੰਦੇ ਇੱਥੇ ਛੁਡਵਾ ਲਏ, ਉਹਨਾਂ ਦੇ ਜਿਹੜੇ ਮੋਬਾਈਲ ਵਗੈਰਾ ਪੁਲਿਸ ਨੂੰ ਦੇ ਕੇ ਪੁਲਿਸ ਨੇ ਵਾਪਸ ਕਰਤੇ ਆ। ਕੁਝ ਬੰਦੇ ਪਹਿਲਾਂ ਦੂਜੇ ਪਾਸੇ ਲੈ ਗਏ ਸੀ, ਉਹ ਵੀ ਉਹ ਦਸਾਂ ਮਿੰਟਾਂ ਤੱਕ ਛੱਡ ਦੇਣਗੇ।
ਤੇ ਇਸ ਤੇ ਹੀ
ਕੀ ਹੰਸਰਾਜ ਦਾ ਕਹਿਣਾ ਕਿ ਉਹ ਲਗਾਤਾਰ ਹੁਣ ਪਿੰਡਾਂ ਦੇ ਪ੍ਰੋਗਰਾਮ ਕਰੇਗਾ, ਤੁਹਾਡਾ ਕੀ ਕਹਿਣਾ?
ਪਿੰਡਾਂ ਪਿੰਡਾਂ ਦੇ ਵਿਰੋਧ ਦਾ ਭੁਲੇਖਾ ਜੀ, ਸਾਡਾ ਸੀਜ਼ਨ ਹੈ, ਕਿਸਾਨ ਆਪਦੇ ਕੰਮਾਂ 'ਚ ਉਲਝੇ ਆ। ਇਹਨੂੰ ਆ ਪੰਜ ਸੱਤ ਦਿਨ ਦੀ ਖੇਡ ਆ, ਉਸ ਤੋਂ ਬਾਅਦ ਦਿਖਾ ਦਿਆਂਗੇ ਬੀਜੇਪੀ ਨੂੰ ਤੇ ਜਿਹੜੀਆਂ ਤੂੰ ਗੱਲਾਂ ਕਰਦਾ, ਇਹਨਾਂ ਗੱਲਾਂ ਦਾ ਜਵਾਬ ਇਹਨੂੰ ਪੂਰਾ ਠੋਕ ਕੇ ਦੇਵਾਂਗੇ ਤੇ ਜਿਹੜਾ ਵਿਰੋਧ ਆ, ਇਹ ਇਲੈਕਸ਼ਨ ਦੇ ਐਂਡ ਤੱਕ ਇਵੇਂ ਹੀ ਚੱਲੂਗਾ।
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਬਰਾੜ, ਪਿੰਡ ਹਰੀਵਾਲਾ ਜੀ। ਅੱਜ ਅਸੀਂ ਪਿੰਡ ਰਾਈਆਂ ਵਾਲੇ ਦੇ ਵਿੱਚ ਹੰਸਰਾਜ ਹੰਸ ਨੇ ਆਉਣਾ ਸੀਗਾ, ਜੋ ਸੰਯੁਕਤ ਮੋਰਚੇ ਦੀ ਕਾਲ ਤੇ ਵੀ ਜਿਹੜਾ ਪਿੰਡਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਭਾਜਪਾ ਦਾ ਕੋਈ ਵੀ ਲੀਡਰ ਹੈ ਉਹਨਾਂ ਨੂੰ ਨਹੀਂ ਵੜਨ ਦੇਣਾ, ਉਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਉਹਦਾ ਵਿਰੋਧ ਕਰਨ ਵਾਸਤੇ ਆਏ ਸੀ। ਸਾਡੀਆਂ ਜਥੇਬੰਦੀ ਜਿਹੜੀ ਗੈ- ਗੈਰ ਗੈਰ ਸਿਆਸੀ ਜਥੇਬੰਦੀ ਹੈ, ਉਹ ਅਗਾਂਹ ਅੱਗੇ ਜਿਹਦੇ ਉਹਦੇ ਘਰ ਕੋਲੇ ਬੈਠੇ ਸੀਗੇ ਤੇ ਦੂਸਰੀਆਂ ਜਥੇਬੰਦੀਆਂ ਨੇ ਨਹਿਰ ਤੇ ਇਹ ਨਾਕਾ ਲਾਇਆ ਸੀਗਾ, ਪਰ ਪੁਲਿਸ ਬਹੁਤ ਵੱਡੀ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਨਾਲ ਬਹੁਤ ਧੱਕਾ ਕਰ ਰਿਹਾ। ਸੋ ਉੱਥੇ ਸੁਣਨ 'ਚ ਗੱਲ ਇਹ ਵੀ ਆਈ ਆ, ਮੁੰਡਾ ਇੱਥੇ ਸਾਡੇ ਕੋਲ ਵੀ ਹੁਣ ਦੱਸ ਕੇ ਗਿਆ, ਉਹਦੇ ਡੀਐਸਪੀ ਨੇ ਡਾਂਗ ਵੀ ਮਾਰੀ ਆ। ਬਹੁਤ ਮਨ ਬੰਦ ਭਾਗੀ ਗੱਲ ਹੈ, ਡਾਂਗ ਮਾਰੀ ਦਾ ਕੁਛ ਵੀ ਹੋ ਸਕਦਾ ਸੀ, ਉੱਥੇ ਬੰਦੇ ਹੀ ਮਰ ਸਕਦੇ, ਡਾਂਗ ਮਾਰਨਾ ਬਹੁਤ। ਅਸੀਂ ਜਦੋਂ ਪਿਆਰ ਨਾਲ ਗੱਲ ਕਰਦੇ ਹਾਂ, ਸਾਡੇ ਨਾਲ ਕਿਉਂ ਨਹੀਂ ਪਿਆਰ ਨਾਲ ਗੱਲ ਕਰਦੇ? ਅਸੀਂ ਕੋਈ ਉਹਦੇ ਨਾਲ ਲੜਾਈ ਨਹੀਂ ਕਰਨੀ, ਕੁਛ ਨਹੀਂ ਕਰਨਾ। ਇਹਦਾ
ਕੁਝ ਖੇਤਾਂ ਦੇ ਵਿੱਚੋਂ ਕੁਝ ਔਰਤਾਂ ਆ ਰਹੀਆਂ ਸੀ ਵਿਰੋਧ ਕਰਨ, ਨਾਲ ਬੱਚੇ ਸੀ, ਉਹਨਾਂ ਨੂੰ ਵੀ ਅ, ਪੁਲਿਸ ਵੱਲੋਂ ਕਾਫੀ ਧੱਕਾ ਕੀਤਾ ਗਿਆ ਹੈਗਾ।
ਹਾਂ, ਔਰ ਔਰਤਾਂ ਦੁਖੀ ਆ ਜੀ, ਜਿਨ੍ਹਾਂ ਦੇ ਜਿਨ੍ਹਾਂ ਦੇ ਹੁਣ ਉੱਥੇ ਬੱਚ- ਬ- ਬੰਦੇ ਗਏ, ਉਹਨਾਂ ਦੇ ਡਾਂਗਾਂ ਵੱਜੀਆਂ, ਸੋਟੀਆਂ ਵੱਜੀਆਂ ਕਈਆਂ ਦੇ। ਉੱਥੇ ਹਰਿਆਣਾ ਪੁ- ਪੁਲਿਸ ਨੇ ਜਦੋਂ ਹੁਣ ਬਾਰਡਰ ਤੇ ਬੈਠੇ ਆ ਉੱਥੇ ਉਹਨਾਂ ਦੇ ਜਿੰਨਾ
ਹੰਸਰਾਜ ਦਾ ਕਹਿਣਾ ਕਿ ਉਹ ਲਗਾਤਾਰ ਪਿੰਡਾਂ ਦੇ ਪ੍ਰੋਗਰਾਮ ਕਰੂਗਾ।
ਨਹੀਂ, ਬਿਲਕੁਲ ਉਹ ਪਿੰਡਾਂ 'ਚੋਂ ਉਹ ਕਰੂਗਾ। ਕਿਸਾਨ ਕਿਸਾਨ ਕੰਮਾਂ ਦੇ ਵਿੱਚ ਰੁੱਝੇ ਹੋਏ ਆ। ਉਸ ਐਕਟਿਵਾ ਇੱਥੇ ਆਉਣ ਦਾ ਪਤਾ ਨਹੀਂ ਲੱਗਿਆ, ਪਤਾ ਸਾਰਾ ਘੰਟਾ ਕੀ ਪਹਿਲਾਂ ਲੱਗਿਆ ਸੀ। ਘੰਟੇ ਦੇ ਵਿੱਚ ਹੀ ਜਿਵੇਂ ਬਹੁਤ ਤਾਦਾਦ ਦੇ ਵਿੱਚ ਕਿਸਾਨ ਆ ਗਏ ਸੀ, ਪਰ ਅੱਗੇ ਤੋਂ ਇਹੋ ਜਿਹਾ ਅਸੀਂ ਨਹੀਂ ਹੋਣ ਦੇਵਾਂਗੇ। ਕਿਸਾਨ ਬਹੁਤ ਜ਼ਿਆਦਾ ਦੁਖੀ ਆ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਬਾਕੀ ਕਿਸਾਨ ਸਾਡੇ ਸੁਭਕਰਨ ਸਿੰਘ ਜਿਹੜੀ ਮੌਤ ਹੋਈ ਆ, ਉਹਦਾ ਸਾਨੂੰ ਬਹੁਤ ਦੁੱਖ ਆ। ਜਿਹੜੇ ਸਾਡੇ ਕਿਸਾਨਾਂ ਦੇ ਸੱਟਾਂ ਮਾਰੀਆਂ ਉੱਥੇ ਪੁਲਿਸ ਨੇ, ਗੋਲੀਆਂ ਮਾਰੀਆਂ ਚਲਾਈਆਂ, ਅੱਥਰੂ ਚਲਾਏ, ਉਹਦਾ ਦੁੱਖ ਆ ਲੋਕਾਂ ਨੂੰ।
ਅੱਜ ਕੁਝ ਕਿਸਾਨਾਂ ਵੱਲੋਂ ਹੰਸਰਾਜ ਹੰਸ ਦਾ ਵਿਰੋਧ ਕੀਤਾ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ। ਕਿਸ ਤਰ੍ਹਾਂ ਦੀ ਕਾਰਵਾਈ ਹੈ?
ਇੱਦਾਂ ਹੀ ਅੱਜ ਅਰਾਈਆਂ ਵਾਲਾ ਪਿੰਡ ਜਿਹੜਾ ਸਦਰ ਫਰੀਦਕੋਟ 'ਚ ਪੈਂਦਾ, ਉੱਥੇ ਜਿਹੜੇ ਬੀਜੇਪੀ ਦੇ ਨੋਮੀਨੇਸ਼ਨ ਨੋਮੀਨੀ ਹੈਗੇ ਆ ਹੰਸਰਾਜ ਹੰਸ ਜੀ, ਉਹਨਾਂ ਦਾ ਪ੍ਰੋਗਰਾਮ ਸੀ। ਉੱਥੇ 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 ਜਿਹੜੇ ਕੁਝ ਲੋਕਲ ਕਿਸਾਨ ਜਥੇਬੰਦੀ ਵਾਲੇ ਹੈਗੇ ਸੀ, ਉਹ ਉਹਨਾਂ ਦਾ ਵਿਰੋਧ ਕਰਦੇ ਸੀ ਅਤੇ ਕਿਸੇ ਚੀਜ਼ ਨੂੰ ਅਣਸੁਖਾਵੀਂ ਚੀਜ਼ ਤੋਂ ਬਚਣ ਲਈ ਅਸੀਂ ਫਿਰ ਉਹਨਾਂ ਨੂੰ ਕਿਸਾਨਾਂ ਨੂੰ ਪਹਿਲਾਂ ਹੀ ਹੰਸਰਾਜ ਜੀ ਦੇ ਆਉਣ ਤੋਂ ਪਹਿਲਾਂ ਹੀ ਡਿਟੇਨ ਕਰ ਲਿਆ।
ਸਰ, ਕੁਝ ਔਰਤਾਂ ਵੱਲੋਂ ਤੇ ਕਿਸਾਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਪੁਲਿਸ ਵੱਲੋਂ ਉੱਥੇ ਬੱਚਿਆਂ ਤੇ ਔਰਤਾਂ ਨਾਲ ਕੋਈ ਅਹ, ਹਲਕੀ ਲਾਠੀਚਾਰਜ ਵੀ ਉਹਨਾਂ ਤੇ ਕੀਤਾ ਗਿਆ।
ਅਸੀਂ ਜੀ ਕਿਸੇ ਨਾਲ ਕੋਈ ਲਾਠੀ ਚਾਰਜ ਨਹੀਂ ਕੀਤਾ ਹੈਗਾ ਜੀ ਅਤੇ ਜਿਹਨੂੰ ਕੀ ਕਹਿੰਦੇ ਆ, ਸਿਰਫ ਲੋਕੀ ਡਿਟੇਨ ਕੀਤੇ।
ਸਰ, ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਐਸਐਸਪੀ ਫਰੀਦਕੋਟ ਨਾਲ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਕਿ ਜਿਹੜੇ ਕਿਸਾਨ ਆਪਣਾ ਪ੍ਰਦਰਸ਼ਨ ਸ਼ਾਂਤਮਈ ਕਰਨ, ਪਰ ਇਸ ਦੇ ਬਾਵਜੂਦ ਵੀ ਦੇਖਿਆ ਗਿਆ ਕਿ ਕਿਸਾਨ ਕਾਫੀ ਉਗਰ ਹੁੰਦੇ ਨਜ਼ਰ ਆਉਂਦੇ ਨੇ ਜਦੋਂ ਕੋਈ ਭਾਜਪਾ।
ਅਸੀਂ ਇੱਥੇ ਵੀ ਅਰਾਈਆਂ ਵਾਲੇ ਵੀ ਉਹਨਾਂ ਨੂੰ ਪਹਿਲਾਂ ਜਿਹਨੂੰ ਕਿ ਡਿਟੇਨ ਕਰਨ ਤੋਂ ਪਹਿਲਾਂ ਰਿਕੁਐਸਟ ਕੀਤੀ ਸੀ ਕਿ ਤੁਸੀਂ ਇੰਝ ਨਾ ਕਰੋ, ਜਿਹੜਾ ਕਿ ਤੁਹਾਡਾ ਵਿਰੋਧ ਕਰਨਾ, ਕਿਸੇ ਦਾ ਅਪੋਜ਼ ਕਰਨਾ ਤੁਹਾਡਾ ਹੱਕ ਹੈ, ਕਾਨੂੰਨੀ ਹੱਕ ਹੈ, ਤੁਸੀਂ ਕਰੋ। ਬਟ ਉਹ ਇਸ ਚੀਜ਼ ਨੂੰ ਉਹਨਾਂ ਨੇ ਮੰਨਿਆ ਨਹੀਂ, ਫਿਰ ਤਾਂ ਹੀ ਉਹਨਾਂ ਨੂੰ ਅਸੀਂ ਡਿਟੇਨ ਕੀਤਾ।